ਕਪੂਰਥਲਾ ਦੇ ਫਗਵਾੜਾ ਸ਼ਹਿਰ 'ਚ ਹਰਗੋਬਿੰਦ ਨਗਰ 'ਚ ਉਸ ਸਮੇਂ ਹਾਹਾਕਾਰ ਮਚ ਗਈ ਜਦੋਂ ਪਲਸਰ ਮੋਟਰਸਾਈਕਲ ਤੇ ਸਵਾਰ ਹੋ ਕੇ ਫਿਲਮੀ ਸਟਾਈਲ 'ਚ ਆਏ ਤਿੰਨ ਮੁੰਡਿਆਂ ਨੇ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਤੋਂ ਬਾਅਦ ਪੂਰੇ ਬਾਜ਼ਾਰ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਤੇ ਮੁੰਡਿਆਂ ਨੇ ਫਿਲਮੀ ਸਟਾਈਲ 'ਚ ਡਾਕੂਆਂ ਵਾਂਗੂ ਹਥਿਆਰ ਲੈ ਕੇ ਮੈਡੀਕਲ ਸਟੋਰ ਦੇ ਅੰਦਰ ਦਾਖਲ ਹੋ ਗਏ, ਜਿਨ੍ਹਾਂ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪਹਿਲਾਂ ਦੇਖੋ ਇਹ ਪੂਰਾ ਵੀਡੀਓ, ਫਿਰ ਸੁਣਾਉਂਦੇ ਹਾਂ ਇਹਨਾਂ ਨੇ ਜੋ ਘਟੀਆ ਕਾਰਨਾਮਾ ਕੀਤਾ।
ਮੈਂ ਰਮੇਸ਼ ਕੁਮਾਰ ਹੈ ਜੀ।
ਹਮੇਸ਼ਾ ਹੀ ਕਿਹੜੀ ਦੁਕਾਨ ਕਰਦੇ ਆ?
ਬਾਂਸਲ ਮੈਡੀਕਲ ਦੇ ਨਾਮ ਤੇ, ਹਰਗੋਬਿੰਦ ਨਗਰ।
ਕਿਹੜੀ ਜਗ੍ਹਾ ਆ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਰ, 9:15, 25 ਮਿੰਟ, 9:25 ਟਾਈਮ ਸੀ ਜੀ।
ਹੂੰ ਹੂੰ
ਮੈਂ ਇਕੱਲਾ ਦੁਕਾਨ 'ਤੇ ਬੈਠਾ ਸੀ ਤਾਂ ਤਿੰਨ ਬੰਦੇ ਆਏ ਤੇ ਉਹ ਆ ਕੇ ਮੈਨੂੰ ਗਨ ਪੁਆਇੰਟ 'ਤੇ ਕਹਿੰਦੇ ਜੋ ਹੈਗਾ ਤੁਹਾਨੂੰ ਦੇ ਦਿਓ ਮੈਨੂੰ।
ਅੱਛਾ ਜੀ।
ਤੇ ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਕਾਊਂਟਰ ਟੱਪ ਕੇ ਅੰਦਰ ਬੰਦਾ ਅੰਦਰ ਆ ਗਿਆ ਤੇ ਉਹ ਜਿੰਨਾ ਗੱਲਾ ਹੀ ਪੈਸਾ ਸੀਗਾ ਉਹ ਸਾਰੇ ਚੱਕ ਕੇ ਲੈ ਗਏ।
ਕਿੰਨਾ ਕੁ ਸੀ ਲੱਗਦਾ ਕੈਸ਼?
40-50 ਹਜ਼ਾਰ ਦੇ ਕਰੀਬ ਸੀ ਜੀ।
ਅੱਛਾ ਜੀ। ਕਾਹਤੇ ਆਏ ਸੀ ਉਹ ਬੰਦੇ?
ਮੋਟਰਸਾਈਕਲ 'ਤੇ ਸੀ ਜੀ।
ਕੀ ਕਿੰਨੇ ਉਹਨਾਂ ਕੋਲ ਕੀ ਹਥਿਆਰ ਕੀ ਸੀ ਉਹਨਾਂ ਕੋਲ?
ਗਨ ਸੀਗੀ ਜੀ, ਪਿਸਟਲ ਸੀ, ਪਿਸਟਲ।
ਪਿਸਟਲ ਸੀ? ਪਿਸਟਲ ਕਿੰਨੇ ਪਿਸਟਲ ਸੀ?
ਇੱਕ ਪਿਸਟਲ ਸੀ, ਇੱਕ ਮੁੰਡੇ ਕੋਲ ਪਿਸਟਲ ਸੀ, ਦੂਜਾ ਬੰਦਾ ਮੈਨੂੰ ਉਹ ਪੈਸੇ ਕੱਢਦਾ ਪਿਆ ਸੀ।
ਹਾਂ। ਅੱਛਾ,
ਮੂੰਹ ਬੰਦ ਸੀ।
ਮੂੰਹ ਬੰਦ ਸੀ।
ਹਾਂਜੀ,
ਆਏ ਕਿੱਧਰੋਂ? ਮੇਨ ਰੋਡ ਤੋਂ ਸਾਰੇ?
ਇਹ ਇੱਧਰੋਂ ਆਏ ਜੀ ਬਸ ਤੇ ਇੱਧਰ ਚਲੇ ਗਏ ਮੋਟਰਸਾਈਕਲ ਤੇ ਜੀ।
ਅੱਛਾ, ਕਾਹਤੇ ਸੀ ਉਹ? ਮੋਟਰਸਾਈਕਲ 'ਤੇ। ਕੀ ਤੁਹਾਡੇ ਸੀਸੀ ਕੈਮਰੇ 'ਚ ਆਏ ਹੋਣਗੇ ਉਹ?
ਹਾਂਜੀ, ਆਏ ਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ, ਜਿੱਦਾਂ ਅੱਜ ਬੜਾ ਵੱਡਾ ਤਿਉਹਾਰ ਦਾ ਦਿਨ ਆ, ਬੜੀ ਪੁਲਿਸ ਜਗ੍ਹਾ ਜਗ੍ਹਾ ਪੁਲਿਸ ਆ, ਕੀ ਕਹਿਣਾ ਚਾਹੁੰਦੇ ਪੁਲਿਸ ਦੇ?
ਸਰ, ਪੁਲਿਸ ਆਪਣੀ ਡਿਊਟੀ ਕਰਦੀ ਪਈ ਹੈ, ਪਰ ਸਾਡੀ ਸਿਕਿਉਰਿਟੀ ਤਾਂ ਕੁਛ ਹੈ ਨਹੀਂ ਜੀ।
ਕੀ ਤੁਹਾਡੇ ਮਾਰਿਆ ਉਹਨਾਂ ਨੇ ਕੁਛ?
ਸਾਨੂੰ ਬਸ ਹੱਥੋਂ ਪਾਈ ਥੋੜ੍ਹੀ ਬਹੁਤ ਮੇਰੇ ਨਾਲ ਹੋਈ ਹੈ ਜੀ, ਬਸ ਆਹੀ ਹੋਈ।
ਹੂੰ। ਹੋਰ ਕੀ ਲਗੇ?
ਬਸ ਪੈਸੇ ਲੈ ਕੇ ਗਏ ਜਿੰਨੇ ਸੀ ਗੱਲੇ, ਜਿੰਨੇ ਪੈਸੇ ਸਾਰੇ ਲੈ ਗਏ ਵੀ ਜੋ ਪੈਸਾ ਕੇ ਦੇ ਦਿਓ।
ਹਾਂ, ਕੀ ਕਿਹਾ ਕਿ ਉਹਨਾਂ ਨੇ ਤੁਹਾਨੂੰ ਜਦੋਂ ਅੰਦਰ ਵੜੇ? ਅੱਛਾ, ਤਤਕਾਲ।
ਪਿਸਟਲ ਦਿਖਾ ਕੇ ਉਹਨਾਂ ਨੇ ਮੇਰੇ ਤੋਂ ਮੰਗ ਲਏ ਪੈਸੇ ਮੇਰੇ।
ਅੱਛਾ, ਇਹ ਕਾਊਂਟਰ ਟੱਪ ਕੇ ਅੰਦਰ ਆ ਗਏ ਸੀ ਬੰਦੇ?
ਹਾਂਜੀ, ਕਾਊਂਟਰ ਟੱਪ ਕੇ ਅੰਦਰ ਆਏ ਦੂਜਾ ਬੰਦਾ।
ਇੱਕ ਬੰਦਾ ਕਾਊਂਟਰ ਟੱਪ ਕੇ ਆ ਗਿਆ ਜੀ ਅੰਦਰ, ਇੱਕ ਬੰਦੇ ਨੇ ਇਹਨਾਂ ਨੂੰ ਗਨ ਪੁਆਇੰਟ ਤੇ ਲਈ ਰੱਖਿਆ ਉਨੀ ਦੇਰ ਵਾਸਤੇ, ਜਿੰਨੀ ਦੇਰ ਉਹਨੇ ਗੱਲੇ 'ਚੋਂ ਪੈਸੇ ਕੱਢ ਨਹੀਂ ਲਏ।
ਹੂੰ। ਅੱਛਾ, ਗਨ ਰੱਖੀ ਰੱਖੀ ਤੇ ਆਲੇ ਦੁਆਲੇ ਕੋਈ ਫੋਰਸ ਇੱਥੇ ਹੈ ਸੀ ਕੋਈ ਆਲੇ ਦੁਆਲੇ ਲੱਗਦਾ ਕੋਈ ਪੁਲਿਸ?
ਨਹੀਂ ਜੀ, ਕੁਛ ਨਹੀਂ ਜੀ।
ਪੁਲਿਸ ਕਿੰਨੇ ਚਿਰ ਬਾਅਦ ਆਈ ਸੀ?
10-15 ਮਿੰਟ ਬਾਅਦ ਹੀ ਆਈ ਜੀ।
ਆ ਗਈ ਸੀ।
ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਇਹ ਮੈਡੀਕਲ ਸ਼ਾਪ 'ਤੇ ਆਏ ਸੀ। ਇੱਥੇ ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਖੋਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ।
ਸਰ, ਕਿੰਨੀ ਖੋਹ ਲੈ ਗਏ?
ਅਜੇ ਫਿਲਹਾਲ ਤਾਂ ਇਹ 50,000 ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਨੂੰ ਦੱਸਿਆ ਜਾਊਗਾ।
ਸਰ, ਕੋਈ ਗਨ ਪੁਆਇੰਟ 'ਤੇ ਲੈ ਗਏ ਜਾਂ ਕਿੱਦਾਂ?
ਹਾਂ ਜੀ, ਵੀਡੀਓ ਦੇਖ ਰਹੇ ਆ, ਇਹ ਕਹਿ ਤਾਂ ਇਹੀ ਰਹੇ ਨੇ, ਬਾਕੀ ਜੋ ਵੀਡੀਓ ਤਫਤੀਸ਼ ਤੋਂ ਬਾਅਦ ਪਤਾ ਲੱਗੂ।
ਸੀਸੀਟੀ ਕੈਮਰੇ 'ਚ ਆਇਆ ਬੰਦੇ?
ਸੀਸੀਟੀਵੀ ਕੈਮਰੇ ਮਿਲੇ ਨੇ ਤੇ ਹੁਣ ਉਹਨਾਂ ਦੀ ਜਲਦੀ ਜਲਦੀ ਭਾਲ ਕੀਤੀ।
ਸਰ, ਕਿਸ ਉੱਪਰ ਰੋਡ ਦੇ ਉੱਪਰ ਦੁਕਾਨ ਹੈ?
ਇਹ ਹਰਗੋਬਿੰਦ ਨਗਰ ਰੋਡ ਤੇ ਹੀ ਹੈ।
ਕਾਹਦੀ ਦੁਕਾਨ ਹੈ ਸਰ?
ਇਹ ਮੈਡੀਕਲ ਸ਼ਾਪ ਹੈ, ਵਿੱਚ ਮਿਕਸ ਦਾ ਸਮਾਨ ਹੈ ਤੇ ਉਸ ਦੁਕਾਨ ਤੋਂ ਲੈ ਕੇ ਆਏ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। Haqeeqat TV Punjabi ਲਈ ਫਗਵਾੜਾ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।